ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਤੋਕੜਾਂ ਤੇ ਚੰਗੇ ਵਜਨ ਵਜੂਦ ਵਾਲੀਆਂ ਵਹਿੜਾਂ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆ ਜਾਓ ਬਾਈ ਦਵਿੰਦਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਦਵਿੰਦਰ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਜੀ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਸੁਖਪੁਰ ਆਪਾਂ ਨੂੰ ਚਾਰ ਕਿਲੋਮੀਟਰ ਆ ਤੇ ਤਪਾ ਸ਼ਹਿਰ ਵੀ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਪੈਂਦਾ।
ਹੂੰ ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਦਵਿੰਦਰ।
ਹਾਂਜੀ ਵੀਰੇ। ਮੋਬਾਈਲ ਨੰਬਰ ਛਿਹੱਤਰ ਨੌ ਸੌ ਚੌਂਹਠ ਸੱਠ ਚਾਰ ਸੌ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ ਵੀਰੇ।
ਤੇ ਦਵਿੰਦਰ ਬਾਈ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰੇ।
ਅਹ ਕਿਹੜਾ ਸੂਆ ਦਵਿੰਦਰ ਇਹ ਬਾਈ ਸੂਈ ਹੈ?
ਇਹ ਵੀਰੇ ਦੂਸਰਾ ਸੂਆ ਸੂਈ ਹੋਈ ਹੈਗੀ।
ਹੂੰ
ਹਾਂਜੀ, ਇਹਨੂੰ ਹੋ ਗਏ ਆ ਆਪਾਂ ਨੂੰ ਦੱਸਣ ਦੇ ਮੁਤਾਬਕ ਸਾਢੇ ਤਿੰਨ ਚਾਰ ਮਹੀਨੇ ਸੂਈ ਨੂੰ।
ਠੀਕ ਹੈ ਵੀਰੇ।
ਹਾਂ, ਇਸ ਵਕਤ ਇਹਦੇ ਥੱਲੇ ਅੱਠ ਕਿਲੋ ਦੁੱਧ ਆ, ਆਪਾਂ ਸੱਤ ਕਹਿ ਕੇ ਦੇਣੀ ਆ।
ਤੇ ਦਵਿੰਦਰ ਠੀਕ ਆ, ਤੇ ਮੰਨ ਕੇ ਚੱਲੋ ਵੀ ਦਵਿੰਦਰ ਬਾਈ, ਜੇ ਕੋਈ ਦੋਵਾਂ ਦੀ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ?
ਹਾਂ, ਸੱਤ ਕਿਲੋ ਮੰਨ ਕੇ ਆ ਜੇ। ਬਾਈ ਆਪਣੇ ਘਰੇ ਪੂਰੀ ਤਸੱਲੀ ਕਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਗਾਈਆਂ ਖਰੀਆਂ ਨੇ ਜਮਾ, ਕੋਈ ਕੋਈ ਭੂਰ ਸ਼ਰਲਾ ਨਹੀਂ ਹੈਗਾ, ਕੋਈ ਪਸ਼ਮਾ ਦੀ ਕਮੀ ਨਹੀਂ ਹੈਗੀ, ਕੋਈ ਮਤਲਬ ਕਿ ਐ ਨਹੀਂ ਹੈਗਾ ਕੋਈ ਛੜ ਮਾਰੂਗੀ, ਬਹੁਤ ਠੰਡੀ ਸੀਲ ਮਤਲਬ ਕਿ ਵਹਿੜਾਂ ਨੇ ਦੋਨੋਂ ਹੀ।
ਠੀਕ ਹੈ। ਬਾਕੀ ਲੇਵਾ ਲੂਵਾ ਬਹੁਤ ਸਾਫ ਆ ਹਨਾ। ਹੂੰ ਬਾਕੀ ਥਾਣੀ ਬੜਾ ਚੰਗਾ ਬਾਈ ਹਨਾ।
ਹਾਂ ਜੀ, ਬੜਾ ਚੰਗਾ ਬਾਈ। ਲਓ, ਹਾਂ ਠੰਡੀ ਸੀਲ ਹੈਗੀ
ਕਿਆ ਬਾਤ ਆ, ਗੁਲਾਬੀ ਥਣ। ਬਾਕੀ ਨਾ ਦਵਿੰਦਰ ਗੱਲ ਕਰੀਏ, ਗੋਲ ਮਟੋਲ ਪਈ ਆ ਹਨਾ।
ਬਾਈ, ਸੁੱਖ ਨਾਲ ਪਲੀ ਹੋਈ ਵਹਿੜ ਹੈਗੀ ਪੂਰੀ ਤੇ ਬਹੁਤ ਚੰਗੇ।
ਹੂੰ ਪਲੀ ਵੀ ਆ। ਤੇ ਜੇ ਗੱਲ ਕਰੀਏ ਤੇ ਕੱਦ ਕਾਠ ਦੀ, ਬਾਹਲੀ ਵੱਡੀ ਨਹੀਂ ਤੇ ਬਾਹਲੀ ਛੋਟੀ ਨਹੀਂ ਹਨਾ।
ਹਾਂਜੀ, ਬਾਹਲੀ ਛੋਟੀ ਨਹੀਂ ਬਾਈ, ਵੱਡੀਆਂ ਚ ਵੀ ਨਹੀਂ ਚਲੋ, ਤੇ ਬਾਹਲੀ ਛੋਟੀ ਵੀ ਨਹੀਂ ਆਉਂਦੀ ਹੈਗੀ ਵਹਿੜ।
ਹੂੰ ਸਹੀ ਆ ਬਾਈ। ਤੇ ਦਵਿੰਦਰ ਬਾਈ ਖੋਲਿਓ, ਆਪਾਂ ਕਰਾਈਏ ਤੋਰਾ ਤਾਰਾ ਇਹਦਾ ਕਰਮ ਵਾਲੀ ਦਾ ਚੈੱਕ।
ਹਾਂ ਹਾਂਜੀ ਵੀਰੇ, ਖੋਲ ਦੇ।
ਪ੍ਰਿੰਟ ਬਹੁਤ ਚੰਗਾ, ਬਾਕੀ ਥਣ ਲੇਵੇ ਦੀ ਸਾਫ ਆ ਬਾਈ।
ਬਹੁਤ ਬਹੁਤ ਚੰਗਾ ਬਾਈ।
ਹੂੰ ਬਾਕੀ ਨਗੀਨਾ ਆ ਗਿਆ ਇੱਕ ਤਰ੍ਹਾਂ ਦਾ ਹਨਾ।
ਹਾਂ ਹਾਂਜੀ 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 ਵੀਰੇ।
ਹੂੰ ਸਹੀ ਆ ਬਾਈ।
ਚਾਲ ਚੂਲ ਵਹਿੜ ਦੀ ਮਤਲਬ ਵਜਨ ਵਜੂਦ ਬਹੁਤ ਸੋਹਣਾ ਹੈਗਾ।
ਹੂੰ ਚਾਲ ਚੂਲ ਬਾਕੀ ਨਾ ਗੋਲ ਮਟੋਲ ਬੱਸੀ ਆਪਾਂ ਕਹਿ ਸਕਦੇ ਆਂਗੇ।
ਹਾਂਜੀ ਹਾਂਜੀ।
ਤੇ ਲੇਵਾ ਚੈੱਕ ਕਰ ਸਕਦੇ ਹੋ, ਫਿਕਸ ਜਿਹਾ ਇਹਨੂੰ ਲੇਵਾ ਆ ਗਿਆ ਕਰਮ ਵਾਲੀ ਨੂੰ। ਤੇ ਦਵਿੰਦਰ ਬਾਈ, ਇਹਦਾ ਮੁੱਲ ਕੀ ਰਹੂਗਾ ਅੱਜ?
ਮੁੱਲ ਵੀਰੇ ਬਸ ਅੱਜ ਤਾਂ ਵੱਛੀਆਂ ਵਾਲਾ ਹੀ ਹੋਊਗਾ, ਕੋਈ ਬਾਹਲਾ ਨਹੀਂ ਹੋਣਾ।
ਹੂੰ ਠੀਕ ਆ।
ਤੇ ਇੱਕ ਗੱਲ ਹੋਰ ਆ, ਇਹਦਾ ਮੁੱਲ ਵੀਰੇ ਹੈਗਾ ਅਠਾਈ ਹਜ਼ਾਰ ਰੁਪਈਆ।
ਹੂੰ ਅਠਾਈ ਹਜ਼ਾਰ ਰੁਪਈਆ।
ਹਾਂਜੀ, ਅਠਾਈ ਹਜ਼ਾਰ ਰੁਪਈਆ ਮੁੱਲ ਆ, ਸੌ ਕਿਲੋਮੀਟਰ ਤੱਕ ਇਹਦੀ ਪਹੁੰਚ ਫ੍ਰੀ ਆ।
ਹੂੰ ਸੌ ਕਿਲੋਮੀਟਰ ਤੱਕ ਪਹੁੰਚ ਫਰੀ, ਅਠਾਈ ਹਜ਼ਾਰ ਰੁਪਈਆ ਦਾ ਮੁੱਲ।
ਹਾਂ, ਅਠਾਈ ਹਜ਼ਾਰ ਰੁਪਈਆ ਇਹਦਾ। ਬਸ ਇਹ ਹੈ ਵੀ ਮਤਲਬ ਛੋੜ ਸੱਪਾ ਹੀ ਹੋਊਗਾ, ਸੌ ਦਾ ਨੋਟ ਹੀ ਛੱਡਾਂਗੇ ਤੇ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਆਪਣੀ।
ਹੂੰ ਠੀਕ ਆ, ਠੀਕ ਹੈ।
ਹਾਂ, ਅੱਜ ਇਹ ਮਤਲਬ ਕਿ ਸਮਝ ਲਓ ਵੀ ਆਫਰ ਹੀ ਨੇ।
ਪਹੁੰਚ ਬਾਈ ਕਹਿੰਦਾ ਆਪਾਂ ਫ੍ਰੀ ਕਰਦੇ, ਆਫਰ ਦੇਣਾ ਹੈ।
ਹਾਂ
ਹੂੰ ਬਾਕੀ ਥਣ ਥਣ ਵੀ ਨਾ ਬਹੁਤ ਇਹਨੂੰ ਕਰਮ ਵਾਲੀ ਨੂੰ ਚੰਗਾ ਗਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿੰਦ ਜਾਨ ਵਾਲੀ ਬੱਸੀ ਆ।
ਪਰੇ ਪੁੱਤ।
ਤੇ ਦਵਿੰਦਰ ਧਾਰਾ ਮਾਰੋਗੇ ਬਾਈ?
ਹਾਂਜੀ ਵੀਰੇ, ਮਾਰ ਦੇ ਮਾਰ।
ਮਾਰ ਦੇ ਬਾਈ ਧਾਰਾਂ, ਬਾਈ ਕਹਿੰਦਾ ਮਾਰ ਦਿੰਨੇ ਆਗੇ।
ਦਵਿੰਦਰ, ਠੰਡੀ ਬਹੁਤ ਆ ਹਨਾ।
ਬਾਈ ਜਿਵੇਂ ਮਰਜ਼ੀ ਚਾਟ ਪਾਓ ਚਾਹੇ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਲੈ ਚਵਾਈ ਦੇਖ ਯਾਰ ਹਨਾ, ਸੋਹਣਾ ਚੋਣ ਆ ਪੂਰਾ।
ਹਾਂ ਜੀ, ਕਈ ਵਾਰੀ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਬਾਈ, ਬੇਝਿਜਕ ਹੋ ਕੇ ਮੰਗਾ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ ਠੀਕ ਆ।
ਹਾਂ ਜੀ, ਸੀਲ ਠੰਡੀ ਦੀ ਆਪਣੀ ਗਰੰਟੀ ਹੋਊਗੀ ਪੂਰੀ, ਕੋਈ ਗੰਢ ਨਾੜ ਦੀ ਗਰੰਟੀ ਹੋਊਗੀ ਥਣ ਦੀ।
ਹੂੰ ਠੀਕ ਆ।
ਹਾਂ ਜੀ,
ਬਾਕੀ ਚਵਾਈ ਮੋਟੀ ਐ, ਨਿਬੜਨ ਵਾਲੀ ਚਵਾਈ। ਬਾਕੀ ਆਪ ਵੀ ਨਾ ਕਰਮ ਵਾਲੀ ਠੰਡੀ ਆ, ਜਿਵੇਂ ਖੜੀ ਆ ਸੋ ਖੜੀ ਹੈਗੀ, ਨਿਆਣਾ ਬਾਈ ਨੇ ਲਾਤਾ, ਕੋਈ ਚੱਕਰ ਹੀ ਨਹੀਂ ਹੈਗਾ।
ਜਿਵੇਂ ਮਰਜ਼ੀ ਬਾਈ, ਜਿਵੇਂ ਚਾਹੇ ਬਿਨਾਂ ਨਿਆਣੇ ਤੋਂ ਚਲੋ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਕਿਆ ਬਾਤ ਆ, ਬਹੁਤ ਸੋਹਣਾ ਕਰਮ ਵਾਲੀ ਚੋਣ ਹੈਗਾ।
ਹਾਂ
ਬਾਕੀ ਨਿੱਘੇ ਸੁਭਾਅ ਦੀ ਆ ਨਾ।
ਹਾਂ ਜੀ, ਬਾਹਲੀ ਠੰਡੀ ਆ ਬਾਈ।
ਸਹੀ ਹੈ। ਹੂੰ ਚੋਣ ਮੋਟਾ, ਜਿਵੇਂ ਠੰਡੀ ਠੰਡੀ ਵੀ ਬਾਈ ਜੇ ਕਹੀਏ ਨਾ ਫੁੱਲ ਆ ਗਈ।
ਚਲੋ ਇਹ ਜਾਤ ਨੇ ਤਾਂ ਕਹਿਣੀ ਕੀ ਆ। ਹਾਂਜੀ ਹਾਂਜੀ
ਤੇ ਮੁੱਲ ਵੀ ਬਾਈ ਨੇ ਜਮਾ ਖਿੱਚ ਕੇ ਰੱਖਿਆ, ਕਿਉਂਕਿ ਮੁੱਲ ਨਹੀਂ ਬਾਈਆਂ ਦੇ ਬਾਹਲੇ ਹੁੰਦੇ, ਮੁੱਲ ਤਾਂ ਬਾਈ ਦੇ ਅੱਗੇ ਵੀ ਜਮਾ ਲੈਣ ਦੇਣ ਹੀ ਹੁੰਦਾ ਕਿ ਨਹੀਂ ਬਾਈ ਦਵਿੰਦਰ?
ਹਾਂ, ਜਾਇਜ਼ ਹੀ ਹੁੰਦੇ ਆ ਬਾਈ। ਹਾਂਜੀ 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 ਵੀਰੇ, ਹਾਂਜੀ, ਲੈਣ ਦੇਣ ਆਪਣੇ ਪਹਿਲਾਂ ਹੀ ਵਾਜਬ ਰੇਟ ਹੁੰਦੇ ਆ ਬਾਈ।
ਸਹੀ ਹੈ ਬਾਈ। ਹੂੰ ਵਾਜਬ ਰੇਟ ਹੁੰਦੇ, ਸਹੀ ਹੈ ਬਾਈ।
ਹਾਂਜੀ,
ਤੇ ਦਵਿੰਦਰ ਬਾਈ ਦੋ ਨੰਬਰ ਤੇ ਫੁੱਲ ਵੱਡੀ ਵੈੜ ਆ ਹਨਾ।
ਪਰੇ ਹੋ ਬਾਈ, ਫੁੱਲ ਫੁੱਲ ਵਜਨ ਵਜੂਦ, ਫੁੱਲ ਵੱਡੀ ਵੈੜ, ਫੁੱਲ ਜਾਤ ਬਰੀਡ।
ਹੂੰ ਸਹੀ ਆ, ਫੁੱਲ ਜਾਤ ਬਰੀਡ ਹਨਾ।
ਹਾਂਜੀ, ਤੇ ਚਮਕ ਚੁੰਕ ਬੈੜ ਦੀ, ਮੂੰਹ ਮੱਥਾ ਬੈੜ ਦਾ, ਥਣ ਥਨੌਟ ਬਹੁਤ ਚੰਗਾ ਹੈਗਾ ਬੈੜ ਦਾ, ਸੀਲ ਠੰਡੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਸਮੀ ਪਲੀ ਆ ਵਹਿੜ, ਬਾਹਲਾ ਚੰਗਾ ਵੀਰੇ, ਬਾਹਲਾ ਚੰਗਾ।
ਹੂੰ ਸਹੀ ਹੈ। ਬਾਕੀ ਥਣ ਬੜਾ ਚੰਗਾ ਲੱਗਿਆ ਹੋਇਆ ਹਨਾ। ਹੂੰ ਸਾਫ ਸੁਥਰਾ ਥਣ ਆ, ਕੋਈ ਚੱਕਰ ਨਹੀਂ ਬਾਈ, ਕਹਿੰਦਾ ਜਿਵੇਂ ਮਰਜ਼ੀ ਚਵਾਈ ਕਰ ਲਓ।
ਮੁੱਠੀ ਨਾ ਚੋਵੋ ਚਾਹੇ ਮਸ਼ੀਨ ਨਾ ਚੋਵੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹਾਂ ਜੀ, ਠੰਡੀ ਠੁੰਡੀ ਇਹ ਵੀ ਬਹੁਤ ਹੈਗੀ, ਜਿਵੇਂ ਮਰਜ਼ੀ ਚੋਈ ਚੱਲੋ।
ਹੂੰ
ਚਲੋ ਥਣ ਥੁਣ ਬਾਹਲਾ ਕੰਮ ਦਾ ਲੱਗਿਆ ਹੋਇਆ ਬਾਈ ਬਹਿ।
ਬਾਕੀ ਸਫਾਈ ਦੇ ਯਾਰ ਲੇਵੇ ਦੀ ਹਨਾ, ਬਾਹਲੀ ਸਫਾਈ ਵਾਲਾ ਲੇਵਾ ਕਰਮ ਵਾਲੀ ਦਾ।
ਹਾਂ, ਬਾਹਲਾ ਚੰਗਾ ਬਾਈ। ਹਾਂਜੀ,
ਤੇ ਦਵਿੰਦਰ ਬਾਈ ਇਹਦਾ ਮੁੱਲ ਫਿਰ ਅੱਜ ਕੀ ਰਹੂਗਾ ਲੈਣ ਦੇ?
ਇਹਦਾ ਮੁੱਲ ਵੀ ਬਸ ਵੀਰੇ, ਪਹਿਲਾਂ ਆਪਾਂ ਦੁੱਧ ਦੱਸ ਦਈਏ, ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਆ।
ਹਾਂ ਠੀਕ ਆ।
ਹਾਂ, ਦਸ ਮੰਨ ਕੇ ਆਪਾਂ ਸੌਦਾ ਕਰਾਂਗੇ, ਗਿਆਰਾਂ ਕਿਲੋ ਦੁੱਧ ਹੈਗਾ ਤੇ ਮੁੱਲ ਇਹਦਾ ਬਾਈ ਬਿਆਲੀ ਹਜ਼ਾਰ ਰੁਪਈਆ।
ਹੂੰ ਠੀਕ ਆ। ਬਿਆਲੀ ਹਜ਼ਾਰ ਕਰ ਦੇਗਾ ਥੋੜਾ ਘਣਾ ਮਾਨਤਾਨ।
ਹਾਂ, ਮਾਨਤਾਨ ਬਾਈ ਪਹੁੰਚਦਾ ਮਾਨਤਾਨ ਕਰਾਂਗੇ ਇਹਦਾ ਵੀ, ਸੌ ਕਿਲੋਮੀਟਰ ਤੱਕ ਇਹਦੀ ਵੀ ਪਹੁੰਚ ਫ੍ਰੀ ਆ।
ਠੀਕ ਆ। ਠੀਕ ਆ।
ਹਾਂਜੀ
ਸੌ ਕਿਲੋਮੀਟਰ ਤੱਕ ਬਾਈ ਕਹਿੰਦਾ ਇਹਦੀ ਪਹੁੰਚ ਫ੍ਰੀ ਆ। ਮੰਨ ਕੇ ਚੱਲੋ ਜੇ ਤੁਸੀਂ ਜੋੜਾ ਲੈ ਲਓਗੇ ਤਾਂ ਦੋ ਸੌ ਕਿਲੋਮੀਟਰ ਤੱਕ ਤੁਹਾਨੂੰ ਡਿਲੀਵਰੀ ਜਿਹੜੀ ਫ੍ਰੀ ਮਿਲ ਜਾਣੀ ਆ।
ਹਾਂਜੀ ਹਾਂਜੀ, ਫ੍ਰੀ ਦੇ ਦਿਆਂਗੇ ਆਪਾਂ।
ਹੂੰ ਤੇ ਬਾਕੀ ਨਾ ਥਣਾ ਥੁਣਾ ਦਾ ਸਾਈਜ਼ ਇਹਦਾ ਵੀ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਲੇਵੇ ਤੇ ਬਹੁਤ ਚੰਗੀਆਂ।
ਹਾਂਜੀ ਹਾਂਜੀ ਹਾਂਜੀ,
ਬਾਕੀ ਜਾਤ ਦੀ ਗੱਲ ਕਰੀਏ, ਬਰੀਡ ਦੀ ਗੱਲ ਕਰੀਏ, ਫੁੱਲ ਬਰੀਡ ਵਾਲੀ ਵੈੜ ਆ ਕਿ ਨਹੀਂ ਬਾਈ?
ਫੁੱਲ ਬਾਈ ਫੁੱਲ।
ਛੋਟਾ ਛੋਟਾ ਕਰਨੀ ਆ ਦਵਿੰਦਰ ਹਨਾ।
ਹਾਂਜੀ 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 ਵੀਰੇ, ਫੁੱਲ ਬਰੀਡ ਹੈਗੀ।
ਹੂੰ ਸਹੀ ਆ।
ਅੱਛਾ, ਅੱਗੇ ਬੱਚੇ ਬੁੱਚੇ ਲੈਣੇ ਆ, ਮਤਲਬ ਕਿ ਬਹੁਤ ਵਧੀਆ, ਮਤਲਬ ਕਿ ਕਈ ਵਾਰੀ ਹਨਾ ਰਹਿ ਕੀ ਬਹਿੜ ਟੀਕਾ ਟੂਕਾ ਭਰਾ ਕੇ ਹਨਾ, ਤੇ ਬੱਚੇ ਬੁੱਚੇ ਬਹੁਤ ਚੰਗੇ ਪਾਊਗੀ ਬਹਿੜ ਅੱਗੇ।
ਹੂੰ ਹੂੰ ਸਹੀ ਹੈ ਬਾਈ।
ਹਾਂਜੀ ਹਾਂਜੀ ਵੀਰੇ, ਖੋਲ ਦੇ
ਤੇ ਦਵਿੰਦਰ ਬਾਈ ਖੋਲ ਦੇ, ਤੋਰਾ ਤਾਰਾ ਆਪਾਂ ਕਰਾ ਦਈਏ ਦਾ ਕਰਮ ਵਾਲੀ ਦਾ ਚੈੱਕ। ਬਾਕੀ ਚੰਗੇ ਵਜਨ ਵਾਲੀ ਵੈੜ ਆ, ਇਹ ਆਪਾਂ ਛੋਟੀ ਨਹੀਂ ਕਹਿ ਸਕਦੇ ਕਿਉਂਕਿ ਛੋਟੀ ਹੈ ਵੀ ਨਹੀਂ ਬਾਈ।
ਬਾਈ, ਕੋਈ ਤਥਾ ਹੀ ਨਹੀਂ, ਕੋਈ ਤਥਾ ਹੀ ਨਹੀਂ ਬਾਈ ਬਹਿੜ ਤੇ।
ਹੂੰ ਫੁੱਲ ਵੱਡੀਆਂ ਵੈੜਾਂ ਚ ਵੈੜ ਆ ਕਿ ਨਹੀਂ?
ਹਾਂ, ਸਾਫ ਸੁਥਰੀ ਬਹਿੜ ਹੈਗੀ।
ਸਾਫ ਫੁੱਲ ਲੇਵਾ ਇੱਕ ਨੰਬਰ, ਫਿਟਨੈਸ ਵਾਲਾ ਇਹਨੂੰ ਕਰਮ ਵਾਲੀ ਨੂੰ ਲੇਵਾ ਲੱਗਿਆ ਹੈਗਾ।
ਹਾਂ,
ਤੇ ਚਵਾਈ ਚਬੂਈ ਕਿਵੇਂ ਦਵਿੰਦਰ ਬਾਈ?
ਡਰਦੀ ਆ ਸਾਥੋਂ ਬਾਈ। ਇੱਕ ਨੰਬਰ ਆਪਾਂ ਧਾਰਾ ਮਾਰਾਂਗੇ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦਿਆਂਗੇ ਬਾਈ।
ਹਾਂ,
ਚਵਾਈ ਨੂੰ ਵੀ ਕਰਮ ਵਾਲੀ ਨੂੰ ਇੱਕ ਨੰਬਰ ਲੱਗੀ ਵੀ ਆ। ਤੇ ਮੁੱਲ ਆ ਜਿਹੜਾ ਇਹਦਾ ਲੈਣ ਦੇਣੀ ਬਿਆਲੀ ਹਜ਼ਾਰ ਰੁਪਇਆ, ਬਿਆਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ।
ਬਿਆਲੀ ਹਜ਼ਾਰ ਰੁਪਈਆ ਬਾਈ।
ਦਵਿੰਦਰ ਪਰਲੀ ਸਾਈਡ ਬੰਨ ਲਓ ਬਾਈ।
ਹਾਂਜੀ ਵੀਰੇ, ਪਰ
ਬਿਆਲੀ ਹਜ਼ਾਰ ਰੁਪਇਆ ਬਾਈ ਕਹਿੰਦੇ ਇਹਦਾ ਮੁੱਲ ਆ ਬਾਈ।
ਬਾਕੀ ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾਨੇ ਬਾਈ ਕਹਿੰਦਾ ਆਪਾਂ ਧਾਰਾ ਮਾਰ ਦਿੰਨੇ ਆਂਗੇ।
ਹਾਂਜੀ ਵੀਰੇ, ਧਾਰਾ ਮਾਰਾਂਗੇ।
ਲੈ ਬਾਈ ਚਵਾਈ ਚਵਾਈ ਆਪਾਂ ਇਹਦੀ ਵੀ ਚੈੱਕ ਕਰਵਾ ਦਿੰਨੇ। ਚੋਣ ਬਹੁਤ ਮੋਟਾ ਇਹਨੂੰ ਵੀ ਹਨਾ।
ਬਾਹਲਾ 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 ਚੰਗਾ ਬਾਈ, ਕੋਈ ਤਥਾ ਹੀ ਨਹੀਂ ਬਾਈ ਥਣਾਂ ਕੰਨੀਓ ਤਾਂ।
ਹੂੰ ਸਹੀ ਆ ਬਾਈ। ਲੈ
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਣੀ ਫੁੱਲ ਗਾਰੰਟੀ ਹੋਊਗੀ ਬੈੜ ਦੀ, ਕੋਈ ਗੰਢ ਨਾੜ ਦੀ, ਕੋਈ ਮਤਲਬ ਕਿ ਪਸ਼ਮਾ ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਹੂੰ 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 ਬਾਈ ਬੜਾ ਚੰਗਾ ਚੋਣ ਆ ਬਾਕੀ ਮੋ ਹੂੰ ਸਹੀ ਹੈ ਬਾਈ, ਠੰਡੀ ਠੰਡੀ ਫੁੱਲ ਆ ਗਈ।
ਹਾਂ, ਨਾ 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 ਬਾਈ, ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂ ਲਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਬਾਕੀ ਚੋਣ ਆ ਜਿਹੜਾ ਉਹਨੂੰ ਵੀ ਇੱਕ ਨੰਬਰ ਲੱਗਿਆ ਵਾਗਾ ਤੇ ਮੁੱਲ ਇਹਦਾ ਲੈਣ ਦੇਣੀ ਬਿਆਲੀ ਹਜ਼ਾਰ।
ਬਿਆਲੀ ਹਜ਼ਾਰ ਰੁਪਿਆ ਬਾਈ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਆ। ਕਈ ਵਾਰੀ ਕਿਸੇ ਨੇ ਆਨਲਾਈਨ ਮੰਗਾਉਣੀ ਆ, ਬੇਝਿਜਕ ਹੋ ਕੇ ਮੰਗਾਉਣੀ।
ਠੀਕ ਹੈ ਬਾਈ, ਠੀਕ ਹੈ ਬਾਈ, ਓਕੇ ਆ ਬਾਈ ਦਵਿੰਦਰ।
ਹਾਂਜੀ ਵੀਰੇ।
ਬਾਕੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਣ ਤਾਣ ਵਾਲੀ ਗੱਲ ਬਾਈ, ਸੌ ਕਿਲੋਮੀਟਰ ਤੱਕ ਕਿਰਾਇਆ ਬਾਈ ਕਹਿੰਦਾ ਆਪਾਂ ਫ੍ਰੀ ਕਰਤਾ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਦਵਿੰਦਰ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।